ਆਪਣਾ ਚਾਰਜ ਲੈਣ ਤੋਂ ਪਹਿਲਾਂ ਉਸ ਮਾਲਕ ਦਾ ਧੰਨਵਾਦ ਕਰਨ ਆਇਆ ਹਾਂ, ਜਿਹਦੀ ਰਹਿਮਤ, ਜਿਹਦੇ ਬਖਸ਼ਿਸ਼, ਜਿਹਦੇ ਤਰਸ ਸਦਕੇ ਮੈਨੂੰ ਵਿਧਾਨ ਸਭਾ ਚੋਂ ਪਹੁੰਚਣ ਦਾ ਮੌਕਾ ਮਿਲਿਆ ਔਰ ਫਿਰ ਵਜ਼ਾਰਤ ਅੰਦਰ ਦਿੱਲੀ ਵੀ ਪਹੁੰਚਣ ਦਾ ਮੌਕਾ ਮਿਲਿਆ।
ਇੱਕ ਮਿੰਟ, ਮੈਂ ਕਰਦਾ।
ਸੋ ਮੇਰੇ ਕੋਲ ਹੋਰ ਕੁਝ ਕਹਿਣ ਨੂੰ ਅੱਜ ਹੈ ਨਹੀਂ ਜ਼ਿਆਦਾ, ਬਸ ਇਹ ਹੈ ਕਿ ਮੈਂ ਅੱਜ ਦਰਬਾਰ ਸਾਹਿਬ ਦਰਸ਼ਨ ਕਰਨ ਆਇਆ ਔਰ ਗੁਰੂ ਸਾਹਿਬ ਦਾ ਧੰਨਵਾਦ ਕਰਨ ਵਾਸਤੇ ਆਇਆ।
ਸਿਰਸਾ ਸਾਹਿਬ।
ਸਿਰਸਾ ਜੀ, ਪੰਜਾਬ ਸਰਕਾਰ ਨੇ ਆਪਣੇ ਮੰਤਰੀ ਨੂੰ ਇੱਕ ਇਹੋ ਜਿਹਾ ਵਿਭਾਗ ਦਿੱਤਾ ਜਿਹੜਾ ਐਗਜ਼ਿਸਟ ਹੀ ਨਹੀਂ ਕਰਦਾ। ਤੇ ਕੱਲ ਵਾਪਸ ਲੈ ਲਿਆ ਜੀ, ਕੀ ਕਹਿਣਾ ਚਾਹੋਗੇ?
ਚਲੋ ਮੈਂ ਅੱਜ ਇਹ ਤੇ ਰਾਜਨੀਤੀ ਨਹੀਂ, ਮੈਂ ਕੇਵਲ ਔਰ ਕਿ ਮੈਂ ਕਹਾਂਗਾ ਗੁਰੂ ਸਾਹਿਬ ਦਾ ਧੰਨਵਾਦ ਕਰਨ ਵਾਸਤੇ ਆਇਆ। ਬਾਕੀ ਸਾਰੀਆਂ ਗੱਲਾਂ ਉੱਥੇ ਪੀਸੀ 'ਚ ਕਰਾਂਗੇ, ਪਰ ਇੱਥੇ ਤੇ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਗੁਰੂ ਸਾਹਿਬ ਦਾ ਧੰਨਵਾਦ ਕਰਨ ਆਇਆ। ਬਸ ਇਹਦੇ ਵਾਸਤੇ ਇੰਨੀ ਕੁ ਬੇਨਤੀ ਮੇਰੀ ਪ੍ਰਵਾਨ ਕਰ ਲਓ। ਕੋਈ ਰਾਜਨੀਤਿਕ ਗੱਲ ਇੱਥੇ ਹੈ ਨਹੀਂ, ਬਸ ਉਸ ਮਾਲਕ ਦਾ ਧੰਨਵਾਦ ਕਰਨ ਵਾਸਤੇ ਆਇਆ। ਧੰਨਵਾਦ। ਆਪਣਾ ਚਾਰਜ ਲੈਣ ਤੋਂ ਪਹਿਲਾਂ ਉਸ ਮਾਲਕ ਦਾ ਧੰਨਵਾਦ ਕਰਨ ਆਇਆ ਹਾਂ, ਜਿਹਦੀ ਰਹਿਮਤ, ਜਿਹਦੇ ਬਖਸ਼ਿਸ਼, ਜਿਹਦੇ ਤਰਸ ਸਦਕੇ ਮੈਨੂੰ ਵਿਧਾਨ ਸਭਾ ਚੋਂ ਪਹੁੰਚਣ ਦਾ ਮੌਕਾ ਮਿਲਿਆ ਔਰ ਫਿਰ ਵਜ਼ਾਰਤ ਅੰਦਰ ਦਿੱਲੀ ਵੀ ਪਹੁੰਚਣ ਦਾ ਮੌਕਾ ਮਿਲਿਆ।
ਇੱਕ ਮਿੰਟ, ਮੈਂ ਕਰਦਾ।
ਸੋ ਮੇਰੇ ਕੋਲ ਹੋਰ ਕੁਝ ਕਹਿਣ ਨੂੰ ਅੱਜ ਹੈ ਨਹੀਂ ਜ਼ਿਆਦਾ, ਬਸ ਇਹ ਹੈ ਕਿ ਮੈਂ ਅੱਜ ਦਰਬਾਰ ਸਾਹਿਬ ਦਰਸ਼ਨ ਕਰਨ ਆਇਆ ਔਰ ਗੁਰੂ ਸਾਹਿਬ ਦਾ ਧੰਨਵਾਦ ਕਰਨ ਵਾਸਤੇ ਆਇਆ।
ਸਿਰਸਾ ਸਾਹਿਬ।
ਸਿਰਸਾ ਜੀ, ਪੰਜਾਬ ਸਰਕਾਰ ਨੇ ਆਪਣੇ ਮੰਤਰੀ ਨੂੰ ਇੱਕ ਇਹੋ ਜਿਹਾ ਵਿਭਾਗ ਦਿੱਤਾ ਜਿਹੜਾ ਐਗਜ਼ਿਸਟ ਹੀ ਨਹੀਂ ਕਰਦਾ। ਤੇ ਕੱਲ ਵਾਪਸ ਲੈ ਲਿਆ ਜੀ, ਕੀ ਕਹਿਣਾ ਚਾਹੋਗੇ?
ਚਲੋ ਮੈਂ ਅੱਜ ਇਹ ਤੇ ਰਾਜਨੀਤੀ ਨਹੀਂ, ਮੈਂ ਕੇਵਲ ਔਰ ਕਿ ਮੈਂ ਕਹਾਂਗਾ ਗੁਰੂ ਸਾਹਿਬ ਦਾ ਧੰਨਵਾਦ ਕਰਨ ਵਾਸਤੇ ਆਇਆ। ਬਾਕੀ ਸਾਰੀਆਂ ਗੱਲਾਂ ਉੱਥੇ ਪੀਸੀ 'ਚ ਕਰਾਂਗੇ, ਪਰ ਇੱਥੇ ਤੇ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਗੁਰੂ ਸਾਹਿਬ ਦਾ ਧੰਨਵਾਦ ਕਰਨ ਆਇਆ। ਬਸ ਇਹਦੇ ਵਾਸਤੇ ਇੰਨੀ ਕੁ ਬੇਨਤੀ ਮੇਰੀ ਪ੍ਰਵਾਨ ਕਰ ਲਓ। ਕੋਈ ਰਾਜਨੀਤਿਕ ਗੱਲ ਇੱਥੇ ਹੈ ਨਹੀਂ, ਬਸ ਉਸ ਮਾਲਕ ਦਾ ਧੰਨਵਾਦ ਕਰਨ ਵਾਸਤੇ ਆਇਆ। ਧੰਨਵਾਦ। ਆਪਣਾ ਚਾਰਜ ਲੈਣ ਤੋਂ ਪਹਿਲਾਂ ਉਸ ਮਾਲਕ ਦਾ ਧੰਨਵਾਦ ਕਰਨ ਆਇਆ ਹਾਂ, ਜਿਹਦੀ ਰਹਿਮਤ, ਜਿਹਦੇ ਬਖਸ਼ਿਸ਼, ਜਿਹਦੇ ਤਰਸ ਸਦਕੇ ਮੈਨੂੰ ਵਿਧਾਨ ਸਭਾ ਚੋਂ ਪਹੁੰਚਣ ਦਾ ਮੌਕਾ ਮਿਲਿਆ ਔਰ ਫਿਰ ਵਜ਼ਾਰਤ ਅੰਦਰ ਦਿੱਲੀ ਵੀ ਪਹੁੰਚਣ ਦਾ ਮੌਕਾ ਮਿਲਿਆ।
ਇੱਕ ਮਿੰਟ, ਮੈਂ ਕਰਦਾ।
ਸੋ ਮੇਰੇ ਕੋਲ ਹੋਰ ਕੁਝ ਕਹਿਣ ਨੂੰ ਅੱਜ ਹੈ ਨਹੀਂ ਜ਼ਿਆਦਾ, ਬਸ ਇਹ ਹੈ ਕਿ ਮੈਂ ਅੱਜ ਦਰਬਾਰ ਸਾਹਿਬ ਦਰਸ਼ਨ ਕਰਨ ਆਇਆ ਔਰ ਗੁਰੂ ਸਾਹਿਬ ਦਾ ਧੰਨਵਾਦ ਕਰਨ ਵਾਸਤੇ ਆਇਆ।
ਸਿਰਸਾ ਸਾਹਿਬ।
ਸਿਰਸਾ ਜੀ, ਪੰਜਾਬ ਸਰਕਾਰ ਨੇ ਆਪਣੇ ਮੰਤਰੀ ਨੂੰ ਇੱਕ ਇਹੋ ਜਿਹਾ ਵਿਭਾਗ ਦਿੱਤਾ ਜਿਹੜਾ ਐਗਜ਼ਿਸਟ ਹੀ ਨਹੀਂ ਕਰਦਾ। ਤੇ ਕੱਲ ਵਾਪਸ ਲੈ ਲਿਆ ਜੀ, ਕੀ ਕਹਿਣਾ ਚਾਹੋਗੇ?
ਚਲੋ ਮੈਂ ਅੱਜ ਇਹ ਤੇ ਰਾਜਨੀਤੀ ਨਹੀਂ, ਮੈਂ ਕੇਵਲ ਔਰ ਕਿ ਮੈਂ ਕਹਾਂਗਾ ਗੁਰੂ ਸਾਹਿਬ ਦਾ ਧੰਨਵਾਦ ਕਰਨ ਵਾਸਤੇ ਆਇਆ। ਬਾਕੀ ਸਾਰੀਆਂ ਗੱਲਾਂ ਉੱਥੇ ਪੀਸੀ 'ਚ ਕਰਾਂਗੇ, ਪਰ ਇੱਥੇ ਤੇ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਗੁਰੂ ਸਾਹਿਬ ਦਾ ਧੰਨਵਾਦ ਕਰਨ ਆਇਆ। ਬਸ ਇਹਦੇ ਵਾਸਤੇ ਇੰਨੀ ਕੁ ਬੇਨਤੀ ਮੇਰੀ ਪ੍ਰਵਾਨ ਕਰ ਲਓ। ਕੋਈ ਰਾਜਨੀਤਿਕ ਗੱਲ ਇੱਥੇ ਹੈ ਨਹੀਂ, ਬਸ ਉਸ ਮਾਲਕ ਦਾ ਧੰਨਵਾਦ ਕਰਨ ਵਾਸਤੇ ਆਇਆ। ਧੰਨਵਾਦ। ਆਪਣਾ ਚਾਰਜ ਲੈਣ ਤੋਂ ਪਹਿਲਾਂ ਉਸ ਮਾਲਕ ਦਾ ਧੰਨਵਾਦ ਕਰਨ ਆਇਆ ਹਾਂ, ਜਿਹਦੀ ਰਹਿਮਤ, ਜਿਹਦੇ ਬਖਸ਼ਿਸ਼, ਜਿਹਦੇ ਤਰਸ ਸਦਕੇ ਮੈਨੂੰ ਵਿਧਾਨ ਸਭਾ ਚੋਂ ਪਹੁੰਚਣ ਦਾ ਮੌਕਾ ਮਿਲਿਆ ਔਰ ਫਿਰ ਵਜ਼ਾਰਤ ਅੰਦਰ ਦਿੱਲੀ ਵੀ ਪਹੁੰਚਣ ਦਾ ਮੌਕਾ ਮਿਲਿਆ।
ਇੱਕ ਮਿੰਟ, ਮੈਂ ਕਰਦਾ।
ਸੋ ਮੇਰੇ ਕੋਲ ਹੋਰ ਕੁਝ ਕਹਿਣ ਨੂੰ ਅੱਜ ਹੈ ਨਹੀਂ ਜ਼ਿਆਦਾ, ਬਸ ਇਹ ਹੈ ਕਿ ਮੈਂ ਅੱਜ ਦਰਬਾਰ ਸਾਹਿਬ ਦਰਸ਼ਨ ਕਰਨ ਆਇਆ ਔਰ ਗੁਰੂ ਸਾਹਿਬ ਦਾ ਧੰਨਵਾਦ ਕਰਨ ਵਾਸਤੇ ਆਇਆ।
ਸਿਰਸਾ ਸਾਹਿਬ।
ਸਿਰਸਾ ਜੀ, ਪੰਜਾਬ ਸਰਕਾਰ ਨੇ ਆਪਣੇ ਮੰਤਰੀ ਨੂੰ ਇੱਕ ਇਹੋ ਜਿਹਾ ਵਿਭਾਗ ਦਿੱਤਾ ਜਿਹੜਾ ਐਗਜ਼ਿਸਟ ਹੀ ਨਹੀਂ ਕਰਦਾ। ਤੇ ਕੱਲ ਵਾਪਸ ਲੈ ਲਿਆ ਜੀ, ਕੀ ਕਹਿਣਾ ਚਾਹੋਗੇ?
ਚਲੋ ਮੈਂ ਅੱਜ ਇਹ ਤੇ ਰਾਜਨੀਤੀ ਨਹੀਂ, ਮੈਂ ਕੇਵਲ ਔਰ ਕਿ ਮੈਂ ਕਹਾਂਗਾ ਗੁਰੂ ਸਾਹਿਬ ਦਾ ਧੰਨਵਾਦ ਕਰਨ ਵਾਸਤੇ ਆਇਆ। ਬਾਕੀ ਸਾਰੀਆਂ ਗੱਲਾਂ ਉੱਥੇ ਪੀਸੀ 'ਚ ਕਰਾਂਗੇ, ਪਰ ਇੱਥੇ ਤੇ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਗੁਰੂ ਸਾਹਿਬ ਦਾ ਧੰਨਵਾਦ ਕਰਨ ਆਇਆ। ਬਸ ਇਹਦੇ ਵਾਸਤੇ ਇੰਨੀ ਕੁ ਬੇਨਤੀ ਮੇਰੀ ਪ੍ਰਵਾਨ ਕਰ ਲਓ। ਕੋਈ ਰਾਜਨੀਤਿਕ ਗੱਲ ਇੱਥੇ ਹੈ ਨਹੀਂ, ਬਸ ਉਸ ਮਾਲਕ ਦਾ ਧੰਨਵਾਦ ਕਰਨ ਵਾਸਤੇ ਆਇਆ। ਧੰਨਵਾਦ।
ਆਪਣਾ ਚਾਰਜ ਲੈਣ ਤੋਂ ਪਹਿਲਾਂ ਉਸ ਮਾਲਕ ਦਾ ਧੰਨਵਾਦ ਕਰਨ ਆਇਆ ਹਾਂ, ਜਿਹਦੀ ਰਹਿਮਤ, ਜਿਹਦੇ ਬਖਸ਼ਿਸ਼, ਜਿਹਦੇ ਤਰਸ ਸਦਕੇ ਮੈਨੂੰ ਵਿਧਾਨ ਸਭਾ ਚੋਂ ਪਹੁੰਚਣ ਦਾ ਮੌਕਾ ਮਿਲਿਆ ਔਰ ਫਿਰ ਵਜ਼ਾਰਤ ਅੰਦਰ ਦਿੱਲੀ ਪਹੁੰਚਣ ਦਾ ਮੌਕਾ ਮਿਲਿਆ। ਸੋ ਮੇਰੇ ਕੋਲ ਹੋਰ ਕੁਝ ਕਹਿਣ ਨੂੰ ਅੱਜ ਹੈ ਨਹੀਂ ਜ਼ਿਆਦਾ, ਬਸ ਇਹ ਹੈ ਕਿ ਮੈਂ ਅੱਜ ਦਰਬਾਰ ਸਾਹਿਬ ਦਰਸ਼ਨ ਕਰਨ ਆਇਆ ਔਰ ਗੁਰੂ ਸਾਹਿਬ ਦਾ ਧੰਨਵਾਦ ਕਰਨ ਵਾਸਤੇ ਆਇਆ।
ਸਿਰਸਾ ਜੀ, punjab ਸਰਕਾਰ ਨੇ ਆਪਣੇ ਮੰਤਰੀ ਨੂੰ ਇੱਕ ਇਹੋ ਜਿਹਾ ਵਿਭਾਗ ਦਿੱਤਾ ਜਿਹੜਾ ਐਗਜ਼ਿਸਟ ਹੀ ਨਹੀਂ ਕਰਦਾ।
ਚਲੋ ਮੈਂ ਇਹ ਤੇ ਰਾਜਨੀਤੀ ਨਹੀਂ, ਮੈਂ ਕੇਵਲ ਔਰ ਕਿ ਮੈਂ ਕਹਾਂ ਮੈਂ ਗੁਰੂ ਸਾਹਿਬ ਦਾ ਧੰਨਵਾਦ ਕਰਨ ਵਾਸਤੇ ਆਇਆ।
ਕੱਲ੍ਹ ਵਾਪਸ ਲੈ ਲਿਆ ਜੀ, ਕੀ ਕਹਿਣਾ ਚਾਹੋਗੇ?
ਬਾਕੀ ਸਾਰੀਆਂ ਗੱਲਾਂ ਉੱਥੇ ਪੀਸੀ 'ਚ ਕਰਾਂਗੇ, ਪਰ ਇੱਥੇ ਤੇ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਗੁਰੂ ਸਾਹਿਬ ਦਾ ਧੰਨਵਾਦ ਕਰਨ ਆਇਆ। ਬਸ ਇਹਦੇ ਵਾਸਤੇ ਇੰਨੀ ਕੁ ਬੇਨਤੀ ਮੇਰੀ ਪ੍ਰਵਾਨ ਕਰ ਲਓ, ਕੋਈ ਰਾਜਨੀਤਿਕ ਗੱਲ ਇੱਥੇ ਹੈ ਨਹੀਂ, ਬਸ ਉਸ ਮਾਲਕ ਦਾ ਧੰਨਵਾਦ ਕਰਨ ਵਾਸਤੇ ਆਇਆ। ਧੰਨਵਾਦ। ਆਪਣਾ ਚਾਰਜ ਲੈਣ ਤੋਂ ਪਹਿਲਾਂ ਉਸ ਮਾਲਕ ਦਾ ਧੰਨਵਾਦ ਕਰਨ ਆਇਆ ਹਾਂ, ਜਿਹਦੀ ਰਹਿਮਤ, ਜਿਹਦੇ ਬਖਸ਼ਿਸ਼, ਜਿਹਦੇ ਤਰਸ ਸਦਕੇ ਮੈਨੂੰ ਵਿਧਾਨ ਸਭਾ ਚੋਂ ਪਹੁੰਚਣ ਦਾ ਮੌਕਾ ਮਿਲਿਆ ਔਰ ਫਿਰ ਵਜ਼ਾਰਤ ਅੰਦਰ ਦਿੱਲੀ ਪਹੁੰਚਣ ਦਾ ਮੌਕਾ ਮਿਲਿਆ। ਸੋ ਮੇਰੇ ਕੋਲ ਹੋਰ ਕੁਝ ਕਹਿਣ ਨੂੰ ਅੱਜ ਹੈ ਨਹੀਂ ਜ਼ਿਆਦਾ, ਬਸ ਇਹ ਹੈ ਕਿ ਮੈਂ ਅੱਜ ਦਰਬਾਰ ਸਾਹਿਬ ਦਰਸ਼ਨ ਕਰਨ ਆਇਆ ਔਰ ਗੁਰੂ ਸਾਹਿਬ ਦਾ ਧੰਨਵਾਦ ਕਰਨ ਵਾਸਤੇ ਆਇਆ।
ਸਿਰਸਾ ਜੀ, punjab ਸਰਕਾਰ ਨੇ ਆਪਣੇ ਮੰਤਰੀ ਨੂੰ ਇੱਕ ਇਹੋ ਜਿਹਾ ਵਿਭਾਗ ਦਿੱਤਾ ਜਿਹੜਾ ਐਗਜ਼ਿਸਟ ਹੀ ਨਹੀਂ ਕਰਦਾ।
ਚਲੋ ਮੈਂ ਇਹ ਤੇ ਰਾਜਨੀਤੀ ਨਹੀਂ, ਮੈਂ ਕੇਵਲ ਔਰ ਕਿ ਮੈਂ ਕਹਾਂ ਮੈਂ ਗੁਰੂ ਸਾਹਿਬ ਦਾ ਧੰਨਵਾਦ ਕਰਨ ਵਾਸਤੇ ਆਇਆ।
ਕੱਲ੍ਹ ਵਾਪਸ ਲੈ ਲਿਆ ਜੀ, ਕੀ ਕਹਿਣਾ ਚਾਹੋਗੇ?
ਬਾਕੀ ਸਾਰੀਆਂ ਗੱਲਾਂ ਉੱਥੇ ਪੀਸੀ 'ਚ ਕਰਾਂਗੇ, ਪਰ ਇੱਥੇ ਤੇ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਗੁਰੂ ਸਾਹਿਬ ਦਾ ਧੰਨਵਾਦ ਕਰਨ ਆਇਆ। ਬਸ ਇਹਦੇ ਵਾਸਤੇ ਇੰਨੀ ਕੁ ਬੇਨਤੀ ਮੇਰੀ ਪ੍ਰਵਾਨ ਕਰ ਲਓ, ਕੋਈ ਰਾਜਨੀਤਿਕ ਗੱਲ ਇੱਥੇ ਹੈ ਨਹੀਂ, ਬਸ ਉਸ ਮਾਲਕ ਦਾ ਧੰਨਵਾਦ ਕਰਨ ਵਾਸਤੇ ਆਇਆ। ਧੰਨਵਾਦ। ਆਪਣਾ ਚਾਰਜ ਲੈਣ ਤੋਂ ਪਹਿਲਾਂ ਉਸ ਮਾਲਕ ਦਾ ਧੰਨਵਾਦ ਕਰਨ ਆਇਆ ਹਾਂ, ਜਿਹਦੀ ਰਹਿਮਤ, ਜਿਹਦੇ ਬਖਸ਼ਿਸ਼, ਜਿਹਦੇ ਤਰਸ ਸਦਕੇ ਮੈਨੂੰ ਵਿਧਾਨ ਸਭਾ ਚੋਂ ਪਹੁੰਚਣ ਦਾ ਮੌਕਾ ਮਿਲਿਆ ਔਰ ਫਿਰ ਵਜ਼ਾਰਤ ਅੰਦਰ ਦਿੱਲੀ ਪਹੁੰਚਣ ਦਾ ਮੌਕਾ ਮਿਲਿਆ। ਸੋ ਮੇਰੇ ਕੋਲ ਹੋਰ ਕੁਝ ਕਹਿਣ ਨੂੰ ਅੱਜ ਹੈ ਨਹੀਂ ਜ਼ਿਆਦਾ, ਬਸ ਇਹ ਹੈ ਕਿ ਮੈਂ ਅੱਜ ਦਰਬਾਰ ਸਾਹਿਬ ਦਰਸ਼ਨ ਕਰਨ ਆਇਆ ਔਰ ਗੁਰੂ ਸਾਹਿਬ ਦਾ ਧੰਨਵਾਦ ਕਰਨ ਵਾਸਤੇ ਆਇਆ।
ਸਿਰਸਾ ਜੀ, punjab ਸਰਕਾਰ ਨੇ ਆਪਣੇ ਮੰਤਰੀ ਨੂੰ ਇੱਕ ਇਹੋ ਜਿਹਾ ਵਿਭਾਗ ਦਿੱਤਾ ਜਿਹੜਾ ਐਗਜ਼ਿਸਟ ਹੀ ਨਹੀਂ ਕਰਦਾ।
ਚਲੋ ਮੈਂ ਇਹ ਤੇ ਰਾਜਨੀਤੀ ਨਹੀਂ, ਮੈਂ ਕੇਵਲ ਔਰ ਕਿ ਮੈਂ ਕਹਾਂ ਮੈਂ ਗੁਰੂ ਸਾਹਿਬ ਦਾ ਧੰਨਵਾਦ ਕਰਨ ਵਾਸਤੇ ਆਇਆ।
ਕੱਲ੍ਹ ਵਾਪਸ ਲੈ ਲਿਆ ਜੀ, ਕੀ ਕਹਿਣਾ ਚਾਹੋਗੇ?
ਬਾਕੀ ਸਾਰੀਆਂ ਗੱਲਾਂ ਉੱਥੇ ਪੀਸੀ 'ਚ ਕਰਾਂਗੇ, ਪਰ ਇੱਥੇ ਤੇ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਗੁਰੂ ਸਾਹਿਬ ਦਾ ਧੰਨਵਾਦ ਕਰਨ ਆਇਆ। ਬਸ ਇਹਦੇ ਵਾਸਤੇ ਇੰਨੀ ਕੁ ਬੇਨਤੀ ਮੇਰੀ ਪ੍ਰਵਾਨ ਕਰ ਲਓ, ਕੋਈ ਰਾਜਨੀਤਿਕ ਗੱਲ ਇੱਥੇ ਹੈ ਨਹੀਂ, ਬਸ ਉਸ ਮਾਲਕ ਦਾ ਧੰਨਵਾਦ ਕਰਨ ਵਾਸਤੇ ਆਇਆ। ਧੰਨਵਾਦ।